ਮਾਂ-ਬਾਪ ਨੂੰ ਖੋਣ ਦਾ ਜੋ ਦਰਦ ਹੈ, ਉਹ ਅਸਲ 'ਚ ਸ਼ਬਦਾਂ 'ਚ ਬਿਆਨ ਹੋ ਨਹੀਂ ਸਕਦਾ। ਇਹ ਜਿਹਦਾ ਜਿਹਦੇ ਮਾਤਾ ਪਿਤਾ
ਪੰਜਾਬ ਦੇ ਲੋਕ ਹਾਲੇ ਤਾਂ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਸੁਣ ਕੇ ਨਹੀਂ ਸੀਗੇ ਬਾਹਰ ਨਿਕਲੇ। ਉਸ ਤੋਂ ਬਾਅਦ ਇਹ ਖਬਰ ਮਿਲ ਜਾਂਦੀ ਹੈ ਕਿ ਇੱਕ ਹੋਰ ਜਿਹੜਾ ਕਿ ਉਹ ਦੇਹਾਂਤ ਹੋ ਚੁੱਕਿਆ ਆ, ਮੌਤ ਹੋ ਚੁੱਕੀ ਆ। ਖਾਨ ਸਾਹਿਬ ਦੇ ਜਿਹੜੇ ਕਿ ਫਾਦਰ ਨੇ, ਉਹਨਾਂ ਦੀ ਮੌਤ ਹੋ ਚੁੱਕੀ ਆ ਤੇ ਉਸ ਤੋਂ ਬਾਅਦ ਕਈਆਂ ਦਾ ਇਹ ਕਹਿਣਾ ਹੈ ਕਿ ਇਹ ਰੂਹੀ ਪਿਆਰ ਸੀਗਾ, ਉਹਨਾਂ ਦੀ ਮਦਰ ਨੇ ਉਹਨਾਂ ਨੂੰ ਆਪਣੇ ਕੋਲ ਬੁਲਾ ਲਿਆ। ਪਤਾ ਨਹੀਂ ਉਹਨਾਂ ਦੇ ਵਿੱਚ ਕਿੰਨਾ ਕੁ ਪਿਆਰ ਹੋਵੇਗਾ, ਜਿਹੜਾ ਕਿ ਥੋੜ੍ਹੇ ਟਾਈਮ ਬਾਅਦ ਹੀ ਉਹਨਾਂ ਦੇ ਪਿਤਾ ਦੀ ਡੈਥ ਹੋ ਜਾਂਦੀ ਆ। ਪਰ ਇਹ ਕਿੰਨੀ ਕੁ ਗੱਲ ਸੱਚ ਆ ਤੇ ਕਿੰਨੀ ਕੁ ਝੂਠ ਆ, ਕਿਉਂਕਿ ਸਭ ਤੋਂ ਵੱਡਾ ਦੁੱਖ ਜਿਹੜਾ ਇਸ ਟਾਈਮ 'ਤੇ ਝੱਲਣ ਦਿਆ ਆ, ਉਹ ਆ ਖਾਨ ਸਾਹਿਬ, ਕਿਉਂਕਿ ਉਹਨਾਂ ਦਾ ਇਸ ਦੁਨੀਆ ਦੇ ਵਿੱਚ ਹੁਣ ਕੁਝ ਵੀ ਨਹੀਂ ਰਿਹਾ। ਸਭ ਤੋਂ ਜ਼ਿਆਦਾ ਦੁੱਖ ਸਾਨੂੰ ਉਦੋਂ ਲੱਗਦਾ ਜਦੋਂ ਖਾਨ ਸਾਹਿਬ ਦੀ ਅਸੀਂ ਵੀਡੀਓ ਦੇਖੀਏ, ਜਦੋਂ ਕਿ ਉਹਨਾਂ ਨੂੰ ਦਫਨਾਇਆ ਜਾ ਰਿਹਾ ਸੀਗਾ। ਉਸ ਟਾਈਮ 'ਤੇ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਪਾਸੇ ਆ ਮੇਰੀ ਮਾਂ ਪਈ ਆ, ਜਿਹੜੀ ਕਿ ਮੈਨੂੰ ਥੋੜ੍ਹੇ ਦਿਨ ਪਹਿਲਾਂ ਛੱਡ ਕੇ ਗਈ ਹੈ, ਤੇ ਹੁਣ ਪਿਓ ਵੀ ਆਪਾਂ ਉਹਨਾਂ ਦੇ ਲਾਗੇ ਛੱਡ ਕੇ ਚੱਲੇ ਆ। ਜਦੋਂ ਖਾਨ ਸਾਹਿਬ ਨੇ ਆਪਣੇ ਪਿਤਾ ਨੂੰ ਆਪਣੇ ਮੋਢਿਆਂ 'ਤੇ ਚੁੱਕਿਆ ਹੁੰਦਾ ਆ, ਉਸ ਟਾਈਮ 'ਤੇ ਉਹ ਕਹਿੰਦੇ ਨੇ ਵੀ ਉੱਠ ਬਾਪੂ, ਮੇਰਾ ਪਿੰਡ ਆ ਗਿਆ, ਤੂੰ ਉੱਠਦਾ ਕਿਉਂ ਨਹੀਂ? ਹਰ ਵੀਡੀਓ ਦੇ ਵਿੱਚ ਖਾਨ ਸਾਹਿਬ ਦਾ ਅਸੀਂ ਦੁੱਖ ਦੇਖ ਸਕਦੇ ਹਾਂ ਅਤੇ ਹੁਣ ਉਹਨਾਂ ਨੂੰ ਸਮਝਾਉਣ ਵਾਲਾ ਕੌਣ ਹੋਵੇਗਾ? ਕਿਹੜੇ ਕਲਾਕਾਰ ਉਹਨਾਂ ਕੋਲ ਜਾਣਗੇ ਅਤੇ ਇਹ ਦੱਸਣਗੇ ਕਿ ਹੁਣ ਅਸੀਂ ਤੇਰੇ ਨਾਲ ਆ ਜਾਂ ਅਸੀਂ ਤੇਰੇ ਨਾਲ ਖਲੋਤੇ ਹਾਂ? ਮਾਂ ਪਿਓ ਵਾਲਾ ਕਿਰਦਾਰ ਤਾਂ ਮਾਂ ਪਿਓ ਵਾਲਾ ਹੀ ਹੁੰਦਾ ਆ, ਸਕੇ ਭਰਾਵਾਂ ਵਾਲਾ ਕਿਰਦਾਰ ਜਿਹੜਾ ਕਿ ਉਹ ਨਿਭਾ ਸਕਦੇ ਆ, ਪਰ ਇੱਕ ਜਿਹੜੀ ਇਹ ਰੱਬ ਵੱਲੋਂ ਦੇਣ ਦਿੱਤੀ ਗਈ ਆ ਮਾਂ ਪਿਓ ਦੀ, ਇਹ ਕਿਰਦਾਰ ਹੋਰ ਕੋਈ ਵੀ ਜਿਹੜਾ ਕਿ ਨਹੀਂ ਨਿਭਾ ਸਕਦਾ। ਬਾਕੀ ਹੋਰ ਕੀ ਕੁਝ ਕਿਹਾ ਆ ਸਚਿਨ ਨੇ, ਆਓ ਤੁਹਾਨੂੰ ਅਸੀਂ ਪੂਰੀ ਵੀਡੀਓ ਦਿਖਾ ਦਿੰਦੇ ਹਾਂ।
ਮਾਂ-ਬਾਪ ਨੂੰ ਖੋਣ ਦਾ ਜੋ ਦਰਦ ਹੈ, ਉਹ ਅਸਲ 'ਚ ਸ਼ਬਦਾਂ 'ਚ ਬਿਆਨ ਹੋ ਨਹੀਂ ਸਕਦਾ। ਇਹ ਜਿਹਦਾ ਜਿਹਦੇ ਮਾਤਾ ਪਿਤਾ ਜਾਂਦੇ ਆ, ਇਹ ਦੁੱਖ, ਇਹ ਤਕਲੀਫ ਇਹ ਉਸ ਬੰਦੇ ਨੂੰ ਹੀ ਪਤਾ ਹੁੰਦੀ ਹੈ, ਉਹਦੇ ਮਨ ਨੂੰ ਪਤਾ ਹੁੰਦੀ ਹੈ। ਸੋ ਇਹ ਬਹੁਤ ਵੱਡਾ ਦੁੱਖ ਹੈ ਖਾਨ ਸਾਹਿਬ ਦੇ ਲਈ। ਅਸੀਂ ਭਰਾ ਹਾਂ ਉਹਦੇ, ਅਸੀਂ ਉਹਦੇ ਨਾਲ ਹੈ, ਖੜੇ ਹਾਂ ਉਹਦੇ ਨਾਲ ਇਸ ਘੜੀ ਦੇ ਵਿੱਚ। ਲੇਕਿਨ ਇਹ ਦੁੱਖ ਜੋ ਉਹਦੇ ਲਈ ਹੈ, ਇਹ ਉਹਨੂੰ ਸਾਰੀ ਜ਼ਿੰਦਗੀ ਹੰਢਾਉਣਾ ਪੈਣਾ। ਸੋ ਇਸ ਦੁੱਖ ਨੂੰ ਸ਼ਬਦਾਂ 'ਚ ਅਸੀਂ ਬਿਆਨ ਕਰ ਹੀ ਨਹੀਂ ਸਕਦੇ। ਬਸ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਅੰਕਲ ਜੀ ਨੂੰ। ਔਰ ਸ਼ਾਇਦ ਉਹਨਾਂ ਦਾ ਮਾਤਾ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਕਿ ਉਹਨਾਂ ਦੇ ਬਗੈਰ ਉਹ ਰਹਿ ਹੀ ਨਹੀਂ ਪਾਏ ਤੇ ਉਹਨਾਂ ਦੇ ਨਾਲ ਨਾਲ ਉਹ ਵੀ ਚਲੇ ਗਏ। ਸੋ ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ, ਪਰ ਹੋ ਸਕਦਾ ਸ਼ਾਇਦ ਉਹ ਇਸ ਵੇਲੇ ਇਕੱਠੇ ਹੋਣਗੇ ਦੋਨੋਂ ਔਰ ਖਾਨ ਸਾਹਿਬ ਨੂੰ ਬਲੈਸ ਕਰਨਗੇ, ਉਹਨੂੰ ਆਸ਼ੀਰਵਾਦ ਦੇਣਗੇ ਅੱਛੀ ਜ਼ਿੰਦਗੀ ਲਈ, ਅੱਛੀ ਸਿਹਤ ਲਈ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਸਚਿਨ ਨੇ ਔਨ ਮਾਈਕ ਸਾਰਿਆਂ ਮੀਡੀਆ ਨੂੰ ਇਹ ਸਵਾਲਾਂ ਦੇ ਜਵਾਬ ਦਿੱਤੇ ਸੀਗੇ ਕਿ ਹੁਣ ਰੂਹੀ ਪਿਆਰ ਹੋਣ ਕਰਕੇ ਉਹਨਾਂ ਨੇ ਆਪਣੇ ਕੋਲ ਬੁਲਾ ਲਿਆ ਅਤੇ ਉਹ ਦੋਵੇਂ ਜਾਣੇ ਉੱਪਰੋਂ ਇਹੀ ਆਸ਼ੀਰਵਾਦ ਦੇਣਗੇ ਖਾਨ ਸਾਹਿਬ ਨੂੰ ਕਿ ਸਾਡਾ ਜਿਹੜਾ ਕਿ ਵਾਰਿਸ ਆ, ਉਹ ਅੱਗੇ ਹੋਰ ਬੁਲੰਦੀਆਂ ਨੂੰ ਛੂਵੇ ਅਤੇ ਜਿਉਂਦਾ ਵਸਦਾ ਰਹੇ। ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜ਼ਰੂਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ।